ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਅਤੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਖਾਸ ਤੌਰ 'ਤੇ ਜਾਂ ਨਾਲ ਲੱਗਦੇ ਜਿਹੜੇ ਰਾਜਸਥਾਨ ਦਾ ਕੁਝ ਹਿੱਸਾ ਹੈਗਾ, ਉੱਥੇ ਮੀਂਹਾਂ ਦਾ ਦੌਰ ਚੱਲ ਰਿਹਾ, ਟੁੱਟਵੇਂ ਮੀਂਹ ਪੈ ਰਹੇ ਆ, ਬੱਦਲਵਾਈ ਹੈ, ਕਿਤੇ ਕਿਣਮਿਣ ਹੋ ਰਹੀ ਹੈ ਅਤੇ ਥੋੜ੍ਹੇ ਥੋੜ੍ਹੇ ਏਰੀਏ ਦੇ ਵਿੱਚ ਕਾਰਵਾਈਆਂ ਹੋ ਰਹੀਆਂ ਅਤੇ ਜ ਕਈ ਥਾਵਾਂ ਦੇ ਉੱਤੇ ਜਿਹੜਾ ਹੈਗਾ ਮੀਂਹ ਆ ਜਿਹੜਾ ਉਹ ਚੰਗਾ ਪੈ ਗਿਆ, ਕਈ ਥਾਵਾਂ ਦੇ ਉੱਤੇ ਬਹੁਤ ਘੱਟ ਹੈ। ਹਿਊਮਿਡਿਟੀ ਅਤੇ ਹਾਈ ਟੈਂਪਰੇਚਰ, ਮਤਲਬ ਉੱਚ ਤਾਪਮਾਨ ਅਤੇ ਹੁੰਮਸ ਭਰਿਆ ਮਾਹੌਲ ਬਣਿਆ ਹੋਇਆ। ਹਾਲਾਂਕਿ ਜਿਹੜਾ ਇਸ ਸੀਜ਼ਨ ਦੇ ਵਿੱਚ ਗਰਮੀ ਜਦੋਂ ਪੂਰਾ ਸੂਰਜ ਚਮਕਦਾ ਉਨਾ ਤਾਪਮਾਨ ਤਾਂ ਨਹੀਂ ਹੈ, ਤਾਪਮਾਨ ਤਾਂ ਉਦੋਂ ਥੱਲੇ ਆ ਗਿਆ, ਪਰ ਜਿਹੜਾ ਹੁੰਦਾ ਨਾ ਵੀ ਹਾਈ ਹਿਊਮਿਡਿਟੀ ਅਤੇ ਹਾਈ ਟੈਂਪਰੇਚਰ, ਉਸ ਤਰ੍ਹਾਂ ਦੀ ਜਿਹੜੀ ਕੰਡੀਸ਼ਨ ਬਣੀ ਹੋਈ ਹੈ। ਇਸ ਸਮੇਂ ਜਿਹੜਾ ਖਾਸ ਧਿਆਨ ਦੇਣ ਯੋਗ ਗੱਲ ਹੈ, ਕਿਉਂਕਿ ਕਿਸਾਨ ਵੀਰ ਮੈਂ ਦੇਖਿਆ ਕਿ ਦਾਣੇਦਾਰ ਕੀਟਨਾਸ਼ਕ ਪਾ ਰਹੇ। ਮੀਂਹਾਂ ਦੇ ਨਾਲ ਜਦੋਂ ਮੀਂਹ ਪੈਂਦੇ ਆ ਨਾ, ਤਾਂ ਉਹ ਕੁਦਰਤੀ ਤੌਰ 'ਤੇ ਜਿਹੜਾ ਫਸਲ ਦੇ ਫੂਟ ਫਟਾਰੇ ਵਾਸਤੇ ਬੜਾ ਵਧੀਆ ਮਾਹੌਲ ਬਣ ਜਾਂਦਾ ਅਤੇ ਕੀੜੇ ਮਕੌੜੇ ਦਾ ਤਾਂ ਮਤਲਬ ਹੀ ਨਹੀਂ ਗਾ ਵੀ ਖਾਸ ਤੌਰ 'ਤੇ ਜਿਵੇਂ ਆਪਾਂ ਗੋਭ ਦੀ ਸੁੰਡੀ ਦੀ ਗੱਲ ਕਰ ਲਈਏ ਜਾਂ ਪੱਤਾ ਲਵੇਟ ਦੀ ਗੱਲ ਕਰ ਲਈਏ, ਜਦੋਂ ਮੀਂਹ ਪੈਂਦਾ ਤੇਜ਼ ਹਵਾਵਾਂ ਚੱਲਦੀਆਂ ਨੇ, ਪੱਤਾ ਲਵੇਟ ਤਾਂ ਮਤਲਬ ਹੀ ਨਹੀਂ ਹੈਗਾ। ਹਾਂ, ਕਈ ਥਾਵਾਂ 'ਤੇ ਦੋਗੀਆਂ ਮੈਂ ਦੇਖੀਆਂ, ਫੀਲਡ ਵਿਜਿਟ ਕੀਤੀ ਆ ਅਤੇ ਉਹ ਜਿਹੜੀ ਹੈਗੀ ਆ ਅਟੈਕ ਉਹਦਾ ਸ਼ੁਰੂ ਹੋਇਆ ਅਤੇ ਉਹ ਨਾਲ ਹੀ ਹਵਾ ਵਗ ਗਈ, ਮੀਂਹ ਪੈ ਗਿਆ ਤਾਂ ਉਹ ਖਤਮ ਹੋ ਗਿਆ, ਪੱਤੇ ਥੋੜ੍ਹੇ ਬਹੁਤੇ ਚਿੱਟੇ ਹੋ ਜਾਂਦੇ ਆ। ਉਹਨੂੰ ਦੇਖ ਕੇ ਕਿਸਾਨ ਵੀਰ ਕੀਟਨਾਸ਼ਕ ਦਾਣੇਦਾਰ ਜ਼ਹਿਰਾਂ ਪਾ ਰਹੇ। ਖਾਸ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਝੋਨਿਆਂ ਦੇ ਵਿੱਚ ਕਾਫੀ ਕਈ ਥਾਵਾਂ ਦੇ ਉੱਤੇ ਜਿੱਥੇ ਭਾਰੇ ਮੀਂਹ ਪੈ ਗਏ, ਪਾਣੀ ਕਾਫੀ ਜ਼ਿਆਦਾ ਖੜ੍ਹ ਗਿਆ, ਉੱਤੋਂ ਕਿਸਾਨ ਵੀਰ ਯੂਰੀਆ ਪਾ ਰਹੇ ਆ। ਜਦੋਂ ਮੀਂਹ ਪੈ ਗਿਆ ਤਾਂ ਮੀਂਹ ਦਾ ਜਿਹੜਾ ਰਿਜ਼ਲਟ ਹੈ ਨਾ, ਆਪਾਂ ਨੂੰ ਤਾਂ ਯੂਰੀਆ ਅੱਧਾ ਗੱਟਾ ਫਿਰ ਘਟਾਉਣੀ ਚਾਹੀਦੀ ਹੈ, ਕਿਉਂਕਿ ਮੀਂਹ ਜਦੋਂ ਚੰਗੇ ਪੈਂਦੇ ਆ ਤਾਂ ਉਹ ਬੜਾ ਵਧੀਆ ਨਿਊਟਰੀਐਂਟ ਭਰਪੂਰ ਜਿਹੜੇ ਪਾਣੀ ਹੁੰਦਾ ਮੀਂਹ ਵਾਲਾ ਅਤੇ ਮੌਸਮ ਵੀ ਵਧੀਆ ਹੋ ਜਾਂਦਾ, ਤਾਂ ਆਪਾਂ ਨੂੰ ਯੂਰੀਆ ਥੱਲੇ ਲਿਆਉਣੀ ਚਾਹੀਦੀ। ਹਾਂ, ਖੁਰਾਕੀ ਤੱਤਾਂ ਦੀ ਤੁਸੀਂ ਸਪਰੇਅ ਸੂਖਮ ਤੱਤਾਂ ਦੀ ਕਰ ਸਕਦੇ, ਕਿਸਾਨ ਵੀਰ ਉੱਤੋਂ ਯੂਰੀਆ ਪਾ ਰਹੇ ਆ। ਯੂਰੀਆ ਓਵਰਡੇ ਓਵਰਡੋਜ਼ ਕਦੇ ਨਾ ਕਦੇ ਆਪਾਂ ਨੂੰ ਖਤਰਾ ਦੇਊਗੀ, ਕਦੇ ਨਾ ਕਦੇ ਆਪਾਂ ਨੂੰ ਘਾਟੇਵੰਦ ਸਾਬਤ ਹੋਊਗੀ। ਕੋਈ ਪੈਸਟ ਆਊਟ ਬ੍ਰੇਕ ਹੋਵੇ ਨਾ ਹੋਵੇ, ਬਿਮਾਰੀ ਦਾ ਖਤਰਾ ਹਮੇਸ਼ਾ ਬਣਿਆ ਰਹਿੰਦਾ, ਖਾਸ ਤੌਰ 'ਤੇ ਜਦੋਂ ਇਸ ਤਰ੍ਹਾਂ ਦਾ ਮਾਹੌਲ ਹੋਵੇ ਕਿ ਰੁਕ ਰੁਕ ਕੇ ਮੀਂਹ ਪੈ ਰਹੇ ਆ, ਬੱਦਲਵਾਈ ਆ, ਹੁੰਮਸ ਹੈ ਅਤੇ ਆਪਾਂ ਉੱਤੋਂ ਹੋਰ ਯੂਰੀਆ ਠੋਕ ਰਹੇ ਹਾਂ, ਖੇਤਾਂ 'ਚ ਪਾਣੀ ਭਰਿਆ ਹੋਇਆ, ਤਾਂ ਇਸ ਚੀਜ਼ ਤੋਂ ਗੁਰੇਜ਼ ਕਰੋ। ਬੇਨਤੀ ਮੇਰੀ ਇਹੀ ਹੈ ਕਿ ਯੂਰੀਆ ਬੜੀ ਸੀਮਿਤ ਵਰਤੋ। ਯੂਰੀਆ ਆਪਾਂ ਨੂੰ ਘਟਾਉਣੀ ਹੀ ਪੈਣੀ ਹੈ, ਇੱਕ ਨਾ ਇੱਕ ਦਿਨ ਘਟਾਉਣੀ ਪੈਣੀ ਆ। ਯੂਰੀਆ ਬੜੀ ਓਵਰਡੋਜ਼, ਕਈ ਕਿਸਾਨ ਵੀਰ ਆ ਜਿਹੜੇ ਚਾਰ ਚਾਰ ਥੈਲਿਆਂ ਤੱਕ ਪਹੁੰਚੇ ਹੋਏ ਆ, ਪੰਜ ਪੰਜ ਥੈਲਿਆਂ ਤੱਕ ਪਹੁੰਚੇ ਹੋਏ ਆ। ਦੋ ਥੈਲੇ ਯੂਰੀਆ ਤੋਂ ਜਦੋਂ ਆਪਾਂ ਉੱਪਰ ਕ੍ਰੋਸ ਕਰਦੇ ਹਾਂ ਤਾਂ ਨਾਲ ਦੀ ਨਾਲ ਜਿਹੜਾ ਆਪਣਾ ਬਿਮਾਰੀ ਕੀੜੇ ਮਕੌੜਿਆਂ ਵਾਲਾ ਮਾਹੌਲ ਬਣਨਾ ਸ਼ੁਰੂ ਹੋ ਜਾਂਦਾ। ਖੇਤ ਨੂੰ ਹਵਾ ਜਿੰਨੀ ਲਵਾ, ਜਿੱਥੇ ਮੀਂਹਾਂ ਨਾਲ ਪਾਣੀ ਭਰਿਆ ਉਹਨੂੰ ਪਾਣੀ ਨੂੰ ਜੀਰਨ ਦਿਓ, ਉਦੋਂ ਪੰਜ ਸੱਤ ਦਿਨ ਬਾਅਦ 'ਚੋਂ ਪਾਣੀ ਛੱਡਣਾ ਆਪਾਂ।
ਯੂਰੀਆ ਜਿਹੜੀ ਹੁਣ ਪਾ ਰਹੇ ਹੋ ਤੁਸੀਂ ਜਾਂ ਕੋਈ ਕੀਟਨਾਸ਼ਕ ਪਾ ਰਹੇ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵਾਸਤੇ ਇੱਕ ਮੁਸੀਬਤ ਬਣਨ ਦਾ ਖਤਰਾ ਬਣਿਆ ਰਹਿੰਦਾ। ਇਸ ਕਰਕੇ ਮੈਂ ਵਾਰ-ਵਾਰ ਤੁਹਾਨੂੰ ਸਤਰਕ ਕਰ ਰਿਹਾ, ਵਾਰ-ਵਾਰ ਤੁਹਾਨੂੰ ਸਾਵਧਾਨ ਕਰ ਰਿਹਾ ਕਿ ਬਿਨਾਂ ਜ਼ਰੂਰਤ ਜਿਹੜੀ ਹੈਗੀ ਆ ਬੇਲੋੜੀ ਓਵਰਡੋਜ਼ ਕੋਈ ਵੀ ਕੀਟਨਾਸ਼ਕ ਹੈ ਜਾਂ ਯੂਰੀਆ ਵਗੈਰਾ ਨਾ ਵਰਤੋ। ਹੁਣ ਖੇਤਾਂ ਦੇ ਵਿੱਚ ਇਸ ਟਾਈਮ ਮੱਕੜੀ ਪੂਰੀ ਐਕਟੀਵੇਟ ਹੈ, ਡਰੈਗਨ ਫਲਾਈ ਹੈ, ਉਹ ਬੜੇ ਅਸਮਾਨ 'ਚ ਉੱਡ ਰਹੇ ਆ। ਇਹ ਸਾਰੇ ਜਿਹੜੇ ਹੈਗੇ ਮਿੱਤਰ ਕੀੜੇ, ਇਹਨਾਂ ਨੇ ਜਿਹੜੇ ਆਪਾਂ ਨੇ ਫਸਲਾਂ ਨੂੰ ਨੁਕਸਾਨ ਕਰਨ ਵਾਲੇ ਕੀੜਿਆਂ ਨੂੰ ਕੰਟਰੋਲ ਕਰਨਾ ਹੁੰਦਾ, ਅਤੇ ਆਪਾਂ ਜਿਹੜਾ ਖੇਤਾਂ ਦੇ ਵਿੱਚ ਜਦੋਂ ਸਪਰੇਅ ਕਰਦੇ, ਕੀਟਨਾਸ਼ਕ ਪਾਉਂਦੇ ਹਾਂ, ਤਾਂ ਸਾਰਿਆਂ ਨੂੰ ਆਪਾਂ ਜਿਹੜਾ ਹੈਗਾ ਖਤਮ ਕਰ ਦਿੰਦੇ ਹਾਂ। ਸੋ ਬੇਨਤੀ ਹੈ ਇਸ ਤਰ੍ਹਾਂ ਜਿਹੜੀ ਹੈਗੀ ਹੁਣ ਬਹੁਤ ਜਾਲੇ ਨਾਲ ਭਰੇ ਹੋਏ ਆ ਖੇਤ, ਅਤੇ ਜੇ ਆਪਾਂ ਕੀਟਨਾਸ਼ਕ ਪਾ ਪਾ ਕੇ ਇਹਨਾਂ ਨੂੰ ਖਤਮ ਕਰਾਂਗੇ ਤਾਂ ਆਪਾਂ ਜਿਹੜਾ ਹੈਗਾ ਕੁਦਰਤੀ ਜਿਹੜਾ ਬੈਲੈਂਸ ਹੈ, ਸੰਤੁਲਨ ਆ ਕੁਦਰਤ ਦਾ, ਉਹਨੂੰ ਵਿਗਾੜਾਂਗੇ, ਅਤੇ ਜਦੋਂ ਆਪਾਂ ਕੁਦਰਤ ਦਾ ਸੰਤੁਲਨ ਵਿਗਾੜਾਂਗੇ ਤਾਂ ਫਿਰ ਕੋਈ ਨਾ ਕੋਈ ਸਮੱਸਿਆ ਜਿਹੜੀ ਹੈਗੀ ਨਵੀਂ ਖੜ੍ਹੀ ਹੋ ਸਕਦੀ ਹੈ। ਗੈਰ ਸਿਫਾਰਸ਼ੀ ਕਿਸਮਾਂ ਜਿਹੜੀਆਂ ਕਿਸਾਨ ਵੀਰਾਂ ਨੇ ਲਾਈਆਂ ਹੋਈਆਂ ਨੇ ਪੀ ਆਰ ਕਿਸਮਾਂ ਤੋਂ ਇਲਾਵਾ, ਸਾਵਧਾਨ ਰਹੋ ਇਸ ਹੁੰਮਸ ਭਰੇ ਮਾਹੌਲ ਦੇ ਵਿੱਚ, ਕਿਉਂਕਿ ਜਿਹੜੀਆਂ ਸਿਫਾਰਸ਼ ਨਹੀਂ ਕਿਸਮਾਂ, ਅਡੈਪਟਿਵ ਟਰਾਇਲ ਨਹੀਂ ਹੋਏ, ਉੱਥੇ ਬਿਮਾਰੀ ਖਾਸ ਤੌਰ 'ਤੇ ਬੀ ਐਲ ਬੀ ਤੋਂ ਸਾਵਧਾਨ ਰਹਿਣ, ਬਹੁਤ ਸਾਵਧਾਨੀ ਵਰਤੋ, ਕਿਉਂਕਿ ਬੈਕਟੀਰੀਅਲ ਲੀਫ ਬਲਾਈਟ ਆ, ਜਿੱਥੇ ਤੁਸੀਂ ਉੱਚ ਯੂਰੀਆ ਬਹੁਤ ਜ਼ਿਆਦਾ ਪਾਈ ਹੈ, ਲਗਾਤਾਰ ਖੇਤ 'ਚ ਪਾਣੀ ਖੜ੍ਹਾ, ਅਤੇ ਸਭ ਤੋਂ ਵੱਡੀ ਗੱਲ ਕਿ ਕਿਸਮ ਉਹ ਗੈਰ ਸਿਫਾਰਸ਼ੀ, ਸਿਫਾਰਸ਼ ਹੀ ਹੈ ਨਹੀਂ ਵੀ ਇਹ ਲੁਧਿਆਣਾ ਨੇ ਜਿਹੜੀ ਸਿਫਾਰਸ਼ ਹੀ ਨਹੀਂ ਕੀਤੀ, ਖਾਸ ਤੌਰ 'ਤੇ ਜਿਵੇਂ ਪੂਸਾ ਚੁਤਾਲੀ, ਡੋਗਰ ਪੂਸਾ, ਬਹੁਤ ਇਹ ਪੁਰਾਣੀ ਕਿਸਮ ਹੋ ਗਈ। ਨਵਾਂ ਬੀਜ ਇਹਦਾ ਜਿਹੜਾ ਹੈਗਾ, ਨਵੇਂ ਬੀਜ ਦਾ ਸੋਰਸ ਨਹੀਂ ਆ ਰਿਹਾ, ਕੋਈ ਨਿਊਕਲੀਅਰ ਸੀਡ ਜਾਂ ਫਾਊਂਡੇਸ਼ਨ ਸੀਡ, ਤਾਂ ਇਹ ਜਿਹੜਾ ਕਿਸਾਨ ਵੀਰਾਂ ਕੋਲੇ ਆਪਣਾ ਬੀਜ ਹੋ ਸਕਦਾ ਉਹਨਾਂ ਨੇ ਲਾ ਲਿਆ ਹੋਵੇ, ਕਿਉਂਕਿ ਬੀਜ ਜਿਹੜਾ ਹੈਗਾ ਵਿਕਿਆ ਤਾਂ ਹੈ ਨਹੀਂ ਹੈ। ਤਾਂ ਇਸ ਕਿਉਂਕਿ ਇਹ ਇੱਕ ਹੈ ਵੀ ਇਸ ਤਰ੍ਹਾਂ ਦੀ ਕਿਸਮ ਹੈ ਕਿ ਜੇ ਇੱਕ ਵਾਰ ਰੋਗ ਦਾ, ਖਾਸ ਤੌਰ 'ਤੇ ਬੈਕਟੀਰੀਅਲ ਲੀਫ ਬਲਾਈਟ ਜਾਂ ਕੋਈ ਹੋਪਰ ਵਗੈਰਾ ਨੂੰ ਬਿਲਕੁਲ ਇਹਦੇ ਵਿੱਚ ਰਜਿਸਟੈਂਸ ਨਹੀਂ ਹੈਗੀ। ਜੇ ਇੱਕ ਵਾਰ ਰੋਗ ਚੱਲ ਪਿਆ ਤਾਂ ਉਹ ਜਿਹੜਾ ਹੈਗਾ ਬੜਾ ਕਸਾਰਾ ਝਾੜ ਦੇ ਵਿੱਚ ਜਿਹੜਾ ਬੜਾ ਲੱਗ ਸਕਦਾ। ਇਸ ਕਰਕੇ ਕਿਸਾਨ ਵੀਰਾਂ ਨੂੰ ਸਾਵਧਾਨ ਰਹਿਣ ਦੀ ਲੋੜ ਆ, ਸੀਮਤ ਯੂਰੀਆ ਪਾਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।